ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਟਰਾਂਸਪੋਰਟ ਮੰਤਰੀ Laljit Bhullar ਨੇ ਅੱਜ ਇੱਕ ਬੜਾ ਵੱਡਾ ਐਕਸ਼ਨ ਲਿਆ ਹੈ। ਜਿੰਨੇ ਵੀ ਬੱਸਾਂ ਦੇ ਵਿੱਚ ਸਰਕਾਰੀ ਜਾਂ ਠੇਕੇ ਤੇ ਰੱਖੇ ਹੋਏ ਮੁਲਾਜ਼ਮ ਨੇ, ਕੰਡਕਟਰ ਨੇ ਜਾਂ ਬੱਸ ਡਰਾਈਵਰ ਨੇ ਜਾਂ ਪ੍ਰਾਈਵੇਟ ਬੱਸਾਂ ਦੇ ਵਿੱਚ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਉਹਨੇ ਕਿਹਾ ਕਿ ਮੈਨੂੰ ਸ਼ਿਕਾਇਤਾਂ ਮਿਲ ਰਹੀਆਂ ਨੇ ਜਿਸ ਦੇ ਨਾਲ ਟਰਾਂਸ ਪੰਜਾਬ ਦੀ ਟਰਾਂਸਪੋਰਟ ਦਾ ਅਕਸ ਖਰਾਬ ਹੋ ਰਿਹਾ ਹੈ। ਉਹਨੇ ਕਿਹਾ ਜਿਹੜੇ ਕੰਡਕਟਰ ਨੇ, ਜਿਹੜੇ ਡਰਾਈਵਰ ਨੇ, ਅਕਸਰ ਹੀ ਬੀਬੀਆਂ ਦੇ ਨਾਲ ਅਤੇ ਹੋਰ ਜਿਹੜੇ ਮੇਲ ਪਰਸਨ ਹੁੰਦੇ ਨੇ ਉਹਨਾਂ ਦੇ ਨਾਲ ਲੜਾਈ ਝਗੜਾ ਕਰਦੇ ਨੇ, ਤੂੰ ਤੂੰ ਮੈਂ ਮੈਂ ਹੁੰਦੀ ਹੈ, ਈਵਨ ਦੋ ਗਾਲੀ ਗਲੋਚ ਵੀ ਹੋ ਜਾਂਦਾ ਹੈ। ਉਹ ਕਹਿੰਦਾ, ਉਹਨਾਂ ਨੇ ਕਿਹਾ ਕਿ ਇਹ ਮੁਲਾਜ਼ਮਾਂ ਦਾ ਅਕਸ ਸਹੀ ਨਹੀਂ ਹੈ। ਜੇ ਉਹ ਆਪਣਾ ਅਕਸ ਸਹੀ ਨਹੀਂ ਕਰਨਗੇ, ਜੇ ਉਹ ਆਪਣੀ ਨੌਕਰੀ ਸਹੀ ਤਰੀਕੇ ਤਰ੍ਹਾਂ ਨਹੀਂ ਕਰਨਗੇ, ਉਹਨਾਂ ਤੇ ਬਣਦਾ ਐਕਸ਼ਨ ਲਿਆ ਜਾਵੇਗਾ। ਇਹ ਕਿਹਾ ਹੈ Laljit Bhullar, ਜਿਹੜੇ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਟਰਾਂਸਪੋਰਟ ਮੰਤਰੀ ਨੇ। ਉਹਨਾਂ ਨੇ ਕਿਹਾ ਇਹ ਸ਼ਿਕਾਇਤਾਂ ਮਿਲੀਆਂ ਨੇ, ਜਿਹੜੇ ਸਟਾਪੇਜ ਬਣੇ ਹੋਏ ਨੇ ਉਹਨਾਂ ਤੇ ਬੱਸਾਂ ਰੁਕਦੀਆਂ ਹੀ ਨਹੀਂ। ਜਾਂ ਤਾਂ ਜਿਹੜੇ ਬੱਸ ਸਟਾਪੇਜ ਬਣੇ ਨੇ ਉਸ ਤੋਂ ਅੱਗੇ ਬੱਸ ਰੁਕ ਜਾਂਦੀ ਹੈ ਜਾਂ ਉਸ ਤੋਂ ਪਿੱਛੇ ਬੱਸ ਰੁਕ ਜਾਂਦੀ ਹੈ। ਇਸ ਨੂੰ ਲੈ ਕੇ ਜਿਹੜੀਆਂ ਬੀਬੀਆਂ ਨੇ, ਉਹਨਾਂ ਦੇ ਨਾਲ ਬੱਚੇ ਵੀ ਹੁੰਦੇ ਨੇ, ਉਹਨਾਂ ਦੇ ਨਾਲ ਬੈਗ ਲੈਗਸ ਵਗੈਰਾ ਵੀ ਹੁੰਦੇ ਨੇ, ਉਹਨਾਂ ਨੂੰ ਜਿਹੜਾ ਹੈ ਬੜੀਆਂ ਪਰੇਸ਼ਾਨੀਆਂ ਅਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। Laljit Singh Bhullar ਨੇ ਕਿਹਾ ਹੈ ਕਿ ਮੈਂ ਸਾਰੇ ਹੀ ਜਿਹੜੇ ਡਰਾਈਵਰ ਨੇ, ਕੰਡਕਟਰ ਨੇ, ਉਹਨਾਂ ਨੂੰ ਚੇਤਾਵਨੀ ਦੇਣਾ ਹਾਂ, ਬੱਸ ਸਟਾਪੇਜ ਤੇ ਬੱਸ ਰੋਕੀ ਜਾਵੇ ਅਤੇ ਜਿਹੜੀਆਂ ਸਵਾਰੀਆਂ ਨੇ ਬੱਸਾਂ ਦੇ ਵਿੱਚ ਸਫ਼ਰ ਕਰਦੀਆਂ ਨੇ, ਪੋਲਾਈਟਲੀ ਨਾਲ ਉਹਨਾਂ ਦੇ ਨਾਲ ਬਿਹੇਵ ਪੋਲਾਈਟਲੀ ਬਿਹੇਵ ਕੀਤਾ ਜਾਵੇ ਉਹਨਾਂ ਦੇ ਨਾਲ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਕੰਡਕਟਰ ਨੇ ਬਜ਼ੁਰਗ ਮਾਤਾ ਦੇ ਥੱਪੜ ਮਾਰ ਦਿੱਤਾ ਸੀ ਅਤੇ ਉਸ ਦੇ ਨਾਲ ਗਾਲੀ ਗਲੋਚ ਵੀ ਕੀਤਾ ਸੀ, ਕਿਉਂਕਿ ਉਹ ਸੀਨੀਅਰ ਸਿਟੀਜ਼ਨ ਸੀ। ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਪਹਿਲਾਂ ਹੀ ਬਵਾਲ ਮਚਿਆ ਹੋਇਆ ਹੈ। ਦੱਸ ਰਹੇ ਸੀ ਲੋਕ ਕਿ ਪੰਜਾਬ ਸਰਕਾਰ ਇਸ ਮਾਮਲੇ ਨੂੰ ਦਬਾ ਸਕਦੀ ਹੈ, ਲੇਕਿਨ ਸਖਤ ਐਕਸ਼ਨ ਲੈ ਲਿਆ ਗਿਆ ਹੈ Laljit Bhullar ਦੇ ਦੁਆਰਾ। ਹੁਣ ਉਹਨੇ ਫਿਰ ਦੁਬਾਰਾ ਜਿਹੜੀ ਹੈ ਚੇਤਾਵਨੀ ਦੇ ਦਿੱਤੀ ਸਾਰੇ ਬੱਸ ਕੰਡਕਟਰ ਨੂੰ ਅਤੇ ਜਿਹੜੇ ਬੱਸ ਡਰਾਈਵਰਸ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਇਸ ਤਰ੍ਹਾਂ ਦੀ ਕੰਪਲੇਂਟ ਨਹੀਂ ਮਿਲਣੀ ਚਾਹੀਦੀ। ਹਰੇਕ ਬੱਸ ਬੱਸ ਸਟਾਪ ਤੇ ਰੁਕਣੀ ਚਾਹੀਦੀ ਹੈ, ਨਾ ਉਹਦੇ ਬੱਸ ਸਟਾਪ ਦੇ ਅੱਗੇ ਨਾ ਪਿੱਛੇ, ਕਿਉਂਕਿ ਉਹਦੇ ਵਿੱਚ ਬੱਚਿਆਂ ਨੂੰ, ਬੀਬੀਆਂ ਨੂੰ, ਖਾਸ ਕਰਕੇ ਮਹਿਲਾਵਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੂਸਰਾ, ਟਿਕਟ ਕੱਟਣ ਨਾਲ ਤੂੰ ਤੂੰ ਮੈਂ ਮੈਂ ਨਹੀਂ ਹੋਣੀ ਚਾਹੀਦੀ ਬੱਸ ਕੰਡਕਟਰਾਂ ਦੀ ਜਿਹੜੇ ਸਫ਼ਰ ਕਰਦੇ ਨੇ ਯਾਤਰੀ। ਇਹ ਅੱਜ ਬੜਾ ਵੱਡਾ ਫੈਸਲਾ ਲਿਆ ਗਿਆ ਹੈ Laljit Singh Bhullar, ਜਿਹੜੇ ਟਰਾਂਸਪੋਰਟ ਮੰਤਰੀ ਨੇ ਪੰਜਾਬ ਦੇ, ਅਤੇ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਬੱਸਾਂ ਪਾ ਰਹੇ ਹਾਂ, ਅਸੀਂ ਹੋਰ ਭਰਤੀ ਕਰ ਰਹੇ ਹਾਂ, ਤਾਂ ਕਿ ਜਿਹੜੇ ਲੋਕ ਪੰਜਾਬ ਦੇ ਵਿੱਚ ਜਿਹੜੀਆਂ ਮਹਿਲਾਵਾਂ ਫ੍ਰੀ ਸਫ਼ਰ ਕਰਦੀਆਂ ਨੇ ਉਹਨਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ।